ਸਰਕਾਰਾਂ ਦੇ ਕਈ ਯਤਨਾਂ ਦੇ ਬਾਵਜੂਦ ਵੀ ਚਾਈਨਾ ਡੋਰ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕਿਆ ਨਹੀਂ ਜਾ ਪਾ ਰਿਹਾ। ਦੱਸ ਦਈਏ ਕਿ ਜਿਸ ਦੇ ਨਾਲ ਆਏ ਦਿਨ ਹੀ ਹਾਦਸੇ ਵਾਪਰ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਵਿਖੇ, ਜਿੱਥੇ ਕਿ ਇਸ ਜਾਨਲੇਵਾ ਡੋਰ ਨੇ ਇੱਕ 3.5 ਸਾਲਾਂ ਬੱਚੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਹ ਘਟਨਾ ਉਦੋਂ ਵਾਪਰੀ ਜਦ ਇਹ ਬੱਚੀ ਆਪਣੇ ਮਾਪਿਆਂ ਦੇ ਨਾਲ ਬਾਈਕ ਤੇ ਨਾਨਕੇ ਜਾ ਰਹੀ ਸੀ। ਇਸ ਹਾਦਸੇ ਵਿੱਚ ਬੱਚੀ ਦਾ ਚਿਹਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਗੰਭੀਰ ਹਾਲਤ ਦੇ ਵਿੱਚ ਬੱਚੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੇ ਮੂੰਹ ਤੇ ਤਕਰੀਬਨ 65 ਦੇ ਕਰੀਬ ਟਾਂਕੇ ਲੱਗੇ ਨੇ। ਬੱਚੀ ਦੇ ਮਾਪਿਆਂ ਦੇ ਵੱਲੋਂ ਚਾਈਨਾ ਡੋਰ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕਣ ਦੇ ਲਈ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਮੂਲਿਆਂਵਾਲ, ਡਾਕਖਾਨਾ ਧਾਰੀਵਾਲ, ਗੁਰਦਾਸਪੁਰ ਜੀ। ਬੱਚੇ ਦੀ ਉਮਰ ਜੀ 3.5 ਸਾਲ ਹੈ ਜੀ। ਅਸੀਂ ਬੱਚਿਆਂ ਦੇ ਇੱਥੇ ਬਟਾਲੇ ਸ਼ਹਿਰ, ਬੱਚਿਆਂ ਦੇ ਨਾਨਕੇ ਬਟਾਲੇ ਕੋਲੇ, ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ 'ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ। ਇਹ ਬੱਚੀ ਆਪਣੀ ਮਾਤਾ ਦੀ ਪਿੱਛੇ, ਮਾਮਾ ਦੀ ਗੋਦ ਵਿੱਚ ਪਿੱਛੇ ਬੈਠੀ ਸੀ। ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ, ਉੱਪਰੋਂ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ, ਬਹੁਤ ਜ਼ਿਆਦਾ ਜ਼ਖਮੀ ਕਰਕੇ ਚਲੀ ਗਈ।
ਭਾਈ, ਕਿੰਨੇ ਟਾਂਕੇ ਲੱਗੇ ਬੱਚੀ ਦੇ ਤੇ ਕਿੱਦਾਂ ਦੇ ਹਾਲਾਤ ਸੀ ਤੇ ਤੁਹਾਡੇ ਮਨ ਤੇ ਕੀ ਗੁਜ਼ਰੀ? ਮੈਨੂੰ ਯਾਦ ਆ ਕਿ ਚਲੋ ਪਿਓ ਦੇ ਮਨ ਤੇ ਕੀ ਗੁਜ਼ਰੇਗੀ, ਪਰ ਫਿਰ ਵੀ ਆਪਣੇ ਲਫ਼ਜ਼ਾਂ 'ਚ ਦੱਸ ਦਿਓ ਕਿੰਨੇ ਟਾਂਕੇ ਲੱਗੇ ਜੀ?
ਮੈਂ ਤੇ ਗਿਣਤੀ ਨਹੀਂ ਕਰ ਸਕਿਆ ਕਿ ਬਹੁਤ ਪਰੇਸ਼ਾਨ ਹੈ ਤੇ ਮਤਲਬ ਹੁਣ ਵੀ ਪਰੇਸ਼ਾਨੀ ਹੈ। ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਜਿਹੜੇ ਆ, 65 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕਿਨ ਤੇ ਟਾਂਕੇ ਆ, ਜਿਹੜੀ ਅੰਦਰਲੀ ਚਾਰ ਲੇਅਰਸ ਡਾਕਟਰ ਨੇ ਸਟਿਚ ਕੀਤੀਆਂ, ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਵੀ ਕਿੰਨੇ ਕੁ ਟਾਂਕੇ ਲੱਗੇ ਹੋਣਗੇ। ਉਹਨਾਂ ਦੇ ਠੋਡੀ ਤੇ, ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ, ਜੋ ਹੁਣ ਥੋੜ੍ਹਾ ਜਿਹਾ ਠੀਕ ਹੋ ਚੁੱਕਾ ਹੈ। ਦਸਤਾਰ ਸਾਰੀ ਕੱਟੀ ਗਈ ਸੀ ਇੱਥੋਂ ਲੰਘ ਕੇ, ਜਦੋਂ ਡੋਰ ਲੰਘ ਕੇ ਗਈ ਇਹਦੇ ਵੱਜ ਕੇ, ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੋਣੋਂ ਬਚ ਗਿਆ, ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ। ਹਸਪਤਾਲ ਸਰਬ ਸੁੱਖ ਹੋਸਪਿਟਲ ਬਟਾਲਾ, ਜਿਹੜਾ ਡਾਕਟਰ ਸਾਹਿਬਾਨ ਦਾ, ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਪਰਮਾਤਮਾ ਉਹਨਾਂ ਨੂੰ ਹੋਰ ਸੁਮੱਤ ਬਲ ਬੁੱਧ ਬਖਸ਼ੇ। ਤੇ ਮੈਂ ਇਹੋ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ, ਪਹਿਲਾਂ ਤਾਂ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਈਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ। ਪਾਬੰਦੀਸ਼ੁਦਾ ਚਾਈਨਾ ਡੋਰ ਆ, ਫਿਰ ਵੀ ਕੁਝ ਇਲੀਗਲ ਤਰੀਕੇ ਨਾਲ ਜੋ ਇਹ ਮਤਲਬ ਸਰਕਾਰ ਲੋਕ ਖਰੀਦਦੇ ਆ ਜਾਂ ਵੇਚਦੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਰਿਕੁਐਸਟ ਹੈ ਜੀ।
ਮੈਂ ਸਿਮਰਨ ਕੌਰ, ਪਿੰਡ ਮੂਲਿਆਂਵਾਲ ਧਾਰੀਵਾਲ ਤੋਂ ਹਾਂ।
ਕੀ ਕਹਿਣਾ ਚਾਹੁੰਦੇ ਹੋ ਬੱਚੀ ਨਾਲ ਇਹ ਹਾਦਸਾ ਹੋਇਆ?
ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ। ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਕਿਲਰ ਥਰੈਡ ਆ, ਜਿਹਨੂੰ ਅਸੀਂ ਚਾਈਨਾ ਡੋਰ ਕਹਿੰਦੇ ਹਾਂ ਜਾਂ ਗੱਟੂ ਕਹਿੰਦੇ ਹਾਂ, ਇਸ 'ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ। ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ, ਕਿੱਦਾਂ ਆਉਂਦੀ ਹੈ, ਇਹ ਸਭ ਇਹ ਜਾਣਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਇਹੋ ਜਿਹਾ ਹਾਦਸਾ ਹੋਵੇ। ਸੋ ਪਲੀਜ਼ ਰਿਕੁਐਸਟ ਇਹ ਹੈ ਕਿ ਜਿੰਨੀ ਹੋ ਸਕੇ ਲੀਗਲੀ ਤੌਰ 'ਤੇ ਇਸ 'ਤੇ ਉਹ ਵੀ ਮਾਂ ਪਿਓ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਹੈ, ਅਸੀਂ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਉਹਦੀ ਜਿੱਦ ਪੁਗਾਈ ਨਾ ਜਾ ਸਕੇ, ਕਿਉਂਕਿ ਇਹ ਜਿਹੜੀ ਡੋਰ ਆ, ਹੋਰ ਵੀ ਚੀਜ਼ਾਂ ਨੇ, ਉਹਨਾਂ ਨੂੰ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥਰੈਡ ਤੋਂ ਬਚ ਸਕਣ।
ਹਸਪਤਾਲ ਦਾ ਰੋਲ ਕਿੱਦਾਂ ਦਾ?
ਹਸਪਤਾਲ ਦਾ ਰੋਲ ਵੀਰ ਜੀ ਬਹੁਤ ਵਧੀਆ, ਸਰਬਸੁੱਖ ਹੋਸਪਿਟਲ ਬਟਾਲੇ ਤੋਂ ਅਸੀਂ ਬਹੁਤ ਵਧੀਆ, ਇਹਨਾਂ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ। ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ। ਸੋ ਸਾਡਾ ਜੋ ਟਰੀਟਮੈਂਟ ਸੀਗਾ, ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਵੀ ਸਸਪੈਂਸ਼ਨ ਚੱਲ ਰਹੇ ਸੀਗੇ, ਉਹ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਟਰੀਟ ਕੀਤਾ ਆ। ਸੋ ਡਾਕਟਰਾਂ ਦੇ ਬਹੁਤ ਧੰਨਵਾਦੀ ਹਾਂ, ਇੱਥੋਂ ਦੀ ਟੀਮ ਦੇ।
ਹਸਪੀਟਲ ਦਾ ਨਾਮ ਸਰਬਸੁੱਖ ਹਸਪੀਟਲ ਬਟਾਲਾ ਹੈ। ਮੈਂ ਡਾਕਟਰ ਹਰਪ੍ਰੀਤ ਕੌਰ, ਪੇਸ਼ੈਂਟ ਦੀ ਆਪਰੇਟਿੰਗ ਸਰਜਨ ਹਾਂ। ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ। ਬੱਚੇ ਦਾ ਬਹੁਤ ਬਲੱਡ ਲੋਸ ਹੋ ਚੁੱਕਿਆ ਸੀਗਾ। ਬੱਚੇ ਦੇ ਫੇਸ ਤੇ ਲੈਸੀਰੇਟਡ ਵੂੰਡ, ਜਿਹੜਾ ਕਿ ਬਿਲਕੁਲ ਚੀਰਦਾ ਹੋਇਆ ਉਹਦੇ ਬਲੱਡ ਵੈਸਲਸ, ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ, ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗੂਲਰ ਵੈਸਲਸ, ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ, ਇੰਨਾ ਜ਼ਿਆਦਾ ਬਲੱਡ ਲੋਸ ਸੀਗਾ। ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟਰੀਟਮੈਂਟ ਵਾਸਤੇ ਲਿਆ ਗਿਆ। ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ, ਉਹਨਾਂ ਦੀ ਰਿਸਸਿਟੇਟ, ਸਮਝ ਲਓ ਕਿ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ, ਉਹ ਸਟਾਰਟ ਕੀਤਾ। ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਏ ਲੇਅਰ ਸੂਚਰਿੰਗ, ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜ੍ਹਾ ਡਿਫੀਕਲਟ ਸੀਗਾ, ਕਿਉਂਕਿ ਇੱਕ ਤਾਂ ਬੱਚਾ ਸੀਗਾ, ਦੂਸਰਾ ਬਲੱਡ ਲੋਸ ਸੀਗਾ। ਪੇਸ਼ੈਂਟ ਨੂੰ ਬਲੱਡ ਟਰਾਂਸਫਿਊਜ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਿਸਾਬ ਨਾਲ ਅਸੀਂ ਉਹਨਾਂ ਨੂੰ ICU management plus ਆਪਣੇ ਸਰਜਰੀ OT management ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ। ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਲਈ ਲਾਈਫ ਥਰੈਟਨਿੰਗ ਹੋ ਸਕਦੀ ਹੈ, ਇਹ ਅੱਜ ਇਹ ਬੱਚਾ ਸਫਰ ਹੋਇਆ, ਕੱਲ੍ਹ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ, ਤੁਸੀਂ ਆਪ ਸਫਰ ਹੋ ਸਕਦੇ ਹੋ, ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ। ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ, ਲੋਕਾਂ ਲਈ ਲਾਈਫ ਥਰੈਟਨਿੰਗ ਬਣ ਰਹੀ ਹੈ, ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ, ਇਸ ਡੋਰ ਨੂੰ ਬੈਨ ਕੀਤਾ ਜਾਏ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ। ਬੱਚੀ ਦਾ ਸ਼ੁਰੂ ਤੋਂ ਲੈ ਕੇ ਟਰੀਟਮੈਂਟ ਜਿਹੜਾ ਹੈ, ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ, ਬੱਚੀ ਦੇ ਫੋਲੋ ਅਪ ਹੋ ਰਹੇ ਨੇ। ਅਸੀਂ ਲੇਅਰ ਬਾਏ ਲੇਅਰ ਸੂਚਰਿੰਗ ਕੀਤੀ ਸੀਗੀ। ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨੀਮਲ ਤੋਂ ਮਿਨੀਮਲ ਸਕਾਰ ਦਿੱਤਾ ਜਾਏ, ਮਤਲਬ ਬਿਲਕੁਲ ਘੱਟ ਸਕਾਰ ਆਏ ਤੇ ਉਸ ਹਿਸਾਬ ਨਾਲ ਹੀ ਉਹਨਾਂ ਦਾ ਟਰੀਟਮੈਂਟ ਅੱਗੇ ਚੱਲ ਰਿਹਾ। ਜੋ ਵੀ ਉਹਦੇ ਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨ ਸਕਾਰ ਘੱਟ ਕਰਨ ਵਾਸਤੇ ਲੱਗਣੀਆਂ, ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫੋਲੋ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਸਕਾਰ ਨੂੰ ਕੋਸ਼ਿਸ਼ ਕਰੀਏ ਕਿ ਹਟਾਈ।